ਫਰੀਦਕੋਟ ਦੇ ਚਾਰ ਨਿਊ ਹਰਿੰਦਰਾ ਨਗਰ 'ਚ ਸਮੂਹ ਸਾਧ ਸੰਗਤ ਗਲੀ ਨੰਬਰ ਚਾਰ ਵੱਲੋਂ ਅੱਜ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਸੰਗਤਾਂ ਵੱਲੋਂ ਬੜੇ ਹੀ ਸ਼ਰਧਾ ਭਾਵਨਾ ਨਾਲ ਇੱਥੇ ਲੰਗਰ ਸੇਵਾ ਵੀ ਨਿਭਾਈ ਗਈ। ਦੱਸ ਦਈਏ ਕਿ ਸੰਗਤ ਨੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਅਤੇ ਲੋਕਾਂ ਦੀ ਚੰਗੀ ਸਿਹਤ ਦੀ ਇੱਥੇ ਕਾਮਨਾ ਵੀ ਕੀਤੀ। ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਚਾਰ ਨਿਊ ਹਰਿੰਦਰਾ ਨਗਰ ਵਿਖੇ ਸਮੂਹ ਸਾਧ ਸੰਗਤ ਵੱਲੋਂ ਅੱਜ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਸੰਗਤਾਂ ਵੱਲੋਂ ਬੜੇ ਹੀ ਸ਼ਰਧਾ ਭਾਵਨਾ ਨਾਲ ਇੱਥੇ ਲੰਗਰ ਸੇਵਾ ਵੀ ਨਿਭਾਈ ਗਈ। ਸੰਗਤ ਨੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਅਤੇ ਲੋਕਾਂ ਦੀ ਚੰਗੀ ਸਿਹਤ ਦੀ ਕਾਮਨਾ ਵੀ ਇੱਥੇ ਕੀਤੀ। ਇੱਥੋਂ ਦੀ ਸਾਧ ਸੰਗਤ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਅੱਜ ਅੱਜ ਮਿਤੀ ਬਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਗਲੀ ਨੰਬਰ ਚਾਰ ਨਿਊ ਹਰਿੰਦਰਾ ਨਗਰ ਦੇ ਪਰਿਵਾਰਾਂ ਵੱਲੋਂ ਮਿਲ ਜੁਲ ਕੇ ਨਵੇਂ ਸਾਲ ਦੀ ਆਮਦ ਤੇ ਗਲੀ ਮੁਹੱਲੇ ਦੀਆਂ ਖੁਸ਼ੀਆਂ, ਤਰੱਕੀਆਂ, ਵਿਕਾਸ ਲਈ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅੱਜ ਗਲੀ ਨੰਬਰ ਚਾਰ ਵਿੱਚ ਕਰਵਾਏ ਗਏ ਹਨ। ਇਹ ਪਾਠ ਸਾਰੇ ਪਰਿਵਾਰਾਂ ਦੇ ਮਿਲ ਜੁਲ ਦੇ ਨਾਲ ਉਹਨਾਂ ਦੁਆਰਾ ਸੇਵਾ ਕਰਕੇ ਇਸ ਕਾਰਜ ਨੂੰ ਜਿਹੜਾ ਉਹ ਨੇਪਰੇ ਚਾੜ੍ਹਿਆ ਗਿਆ ਹੈਗਾ। ਤਾਂ ਅਸੀਂ ਇੱਥੇ ਵਡਭਾਗੇ ਸਮਝਦੇ ਹਾਂ ਕਿ ਗੁਰੂ ਦੇ ਚਰਨ ਆਪਣੀ ਗਲੀ ਦੇ ਵਿੱਚ ਪਵਾ ਕੇ ਅਸੀਂ ਆਪਦੇ ਆਪ ਨੂੰ ਤਰੱਕੀ ਦੇ ਵਿੱਚ, ਵਿਕਾਸ ਦੇ ਵਿੱਚ, ਖੁਸ਼ੀਆਂ ਦੇ ਲਈ ਹਮੇਸ਼ਾ ਤਤਪਰ ਰਹਾਂਗੇ। ਇਸ ਦੌਰਾਨ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਨੇ, ਅਰਦਾਸ ਕਰਵਾਈ ਗਈ ਹੈ, ਨਾਲ ਚਾਹ ਅਤੇ ਰੋਟੀ ਦੇ ਲੰਗਰ ਹੈ ਜਿਹੜੇ ਉਹ ਸਾਰੀ ਸਮੂਹ ਸੰਗਤ ਦੀ ਸਹਿਯੋਗ ਦੇ ਨਾਲ ਤਨੋਂ ਮਨੋਂ ਧਨੋਂ ਉਹ ਇੱਥੇ ਅੱਜ ਕਰਵਾਏ ਜਾ ਰਹੇ ਹਨ। ਤਾਂ ਇਸ ਮੌਕੇ, ਸ਼ੁਭ ਮੌਕੇ ਦੇ ਉੱਤੇ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ, ਸਾਰੇ ਆਲੇ ਦੁਆਲੇ ਵੀਰਾਂ ਨੂੰ, ਸੱਜਣਾਂ ਨੂੰ ਵਧਾਈ ਦਿੰਦੇ ਹਾਂ ਨਵੇਂ ਸਾਲ ਦੀ ਆਮਦ ਵਾਸਤੇ ਕਿ ਉਹਨਾਂ ਦੇ ਲਈ ਉਹ ਤਰੱਕੀਆਂ, ਖੁਸ਼ੀਆਂ, ਖੇੜੇ ਲੈ ਕੇ ਆਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।